ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਜੀ ਪੀਡੀਐਫ ਮੇਲਾ ਜਗਰਾਉਂ ਦੇ ਵਿੱਚ। ਤਾਂ ਜੋ ਪਹਿਲੇ ਨੰਬਰ ਤੇ ਗਾਂ ਦੁੱਧ ਦੇ ਵਿੱਚ ਆਈ ਆ, ਆਪਾਂ ਬਾਈ ਨਾਲ ਗੱਲਬਾਤ ਕਰਾਉਣੇ ਆ। ਤੇ ਇਹ ਜਿਹੜੀ ਗਾਂ ਗੀ, ਇਹ ਮੇਲੇ ਦੀ ਚੈਂਪੀਅਨ ਬਣੀ ਆ, ਸਭ ਤੋਂ ਵੱਧ ਦੁੱਧ ਗਾਂ ਨੇ ਕੱਢਿਆਗਾ। ਤਾਂ ਆਪਾਂ ਜੋ ਵੀਰ ਓਨਰ ਆ, ਮਾਲਕ ਆ, ਬਾਈ ਜੀ ਨਾਲ ਕਰਾਉਣੇ ਆ ਗੱਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਏਰੀਆ ਜੀ ਆਪਣਾ?
ਸਾਡਾ ਜੀ ਪਿੰਡ ਨੂਰਪੁਰ ਹਕੀਮਾ, ਜ਼ਿਲ੍ਹਾ ਮੋਗਾ।
ਅੱਛਾ, ਆਪਣਾ ਡੇਅਰੀ ਫਾਰਮ ਦਾ ਕੀ ਨਾਮ ਹੈ ਜੀ?
ਓਂਕਾਰ ਡੇਅਰੀ ਫਾਰਮ।
ਤੇ ਬਾਈ ਡੇਅਰੀ ਫਾਰਮ ਦਾ ਓਂਕਾਰ ਡੇਅਰੀ ਫਾਰਮ ਆ ਜੀ। ਤੇ ਇਹ ਬਾਈਆਂ ਦੀ ਗਾਂ ਜਿਹੜੀ ਜਿੱਤੀ ਆ, ਬਾਈ ਜੀ ਇਹ ਗਾਂ ਨੇ ਕਿੰਨਾ ਦੁੱਧ ਕੱਢਿਆ ਜੀ?
ਇਹਨੇ ਜੀ ਬਿਆਸੀ ਕਿਲੋ ਦੁੱਧ ਦਿੱਤਾ ਜੀ ਚੌਵੀ ਘੰਟਿਆਂ ਦਾ।
ਅੱਛਾ ਅੱਛਾ ਜੀ। ਤੇ ਗਾਂ ਕਿੰਨਵੇਂ ਸੂਏ ਹੈ ਜੀ?
ਇਹ ਚੌਥੇ ਸੂਏ ਹੈ ਜੀ।
ਇਹ ਚੌਥੇ ਸੂਏ। ਤੇ ਸੂਈ ਨੂੰ ਗਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਹੋ ਗਏ ਜੀ ਪੰਜਾਹ ਦਿਨ।
ਪੰਜਾਹ ਦਿਨ?
ਹਾਂਜੀ।
ਅੱਛਾ, ਬਾਈ ਕਹਿੰਦਾ ਪੰਜਾਹ ਦਿਨ ਗਾਂ ਸੂਈ ਨੂੰ ਹੋ ਗਏ। ਤੇ ਬਾਈ ਜੀ ਕਿਹੜੇ ਸਿਮਨ ਦੀ ਗਾਂ ਜੀ?
ਇਹ ਏ ਬੀ ਐਸ ਦੇ ਸਟ੍ਰਾਈਕਰ ਬੁੱਲ ਦੀ ਹੈ ਜੀ।
ਅੱਛਾ ਜੀ, A B S ਦੇ ਸਟ੍ਰਾਈਕਰ ਬੁੱਲ ਦੀ ਆ। ਆਪਾਂ ਨਾ ਕਿੰਨਾ ਪੁਰਾਣਾ ਜਿਹੜਾ ਡੇਅਰੀ ਫਾਰਮ, ਕਦੋਂ ਤੋਂ ਆਪਾਂ ਕੰਮ ਸਟਾਰਟ ਕੀਤਾ ਸੀ?
ਆ ਸਾਨੂੰ ਛੱਬੀ ਸਤਾਈ ਸਾਲ ਹੋ ਗਏ ਜੀ।
ਅੱਛਾ ਅੱਛਾ ਜੀ। ਤੇ ਤੁਸੀਂ ਸਟਾਰਟ ਕੰਮ ਕੀਤਾ ਸੀ, ਪਹਿਲੀ ਪੀੜ੍ਹੀ ਤੁਸੀਂ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਓਕੇ ਓਕੇ। ਤੇ ਆਪਣੇ ਕੋਲੇ ਫਾਰਮ ਦੇ ਵਿੱਚ ਕੁੱਲ ਕਿੰਨੀਆਂ ਗਾਵਾਂ ਜੀ ਹੋਰ?
ਮੇਰੇ ਕੋਲੇ ਦੋ ਸੌ ਸੱਤਰ ਦੇ ਕਰੀਬ ਆ, ਦੋ ਸੌ ਚੌਂਹਠ ਪੈਂਹਠ ਗਾਈਆਂ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ ਅ, ਆਪਣਾ ਪਿੰਡ ਦਾ ਨਾਂ ਕੀ ਹੈ ਜੀ?
ਪਿੰਡ ਨੂਰਪੁਰ ਹਕੀਮਾ, ਜ਼ਿਲ੍ਹਾ ਮੋਗਾ।
ਓਕੇ, ਜ਼ਿਲ੍ਹਾ ਮੋਗਾ ਜੀ, ਨੂਰਪੁਰ ਹਕੀਮਾ। ਤਾਂ ਬਾਈ ਬਾਕੀ ਤਾਂ ਬਾਈ ਜਾਣਦੇ ਨੇ, ਜਿਹੜਾ ਕੋਈ ਨਵਾਂ ਚੈਨਲ ਵਿਊ ਦੇਖਦਾ ਹੈ, ਤਾਂ ਆਪਾਂ ਇੰਟਰੋਡਕਸ਼ਨ ਬਾਈ ਦੀ ਕਰਾਈ ਹੈ। ਤੇ ਅ, ਆਪਣੇ ਕੋਲ ਜਿਹੜਾ ਸੀਮਨ ਆ, ਵੱਧ ਤੋਂ ਵੱਧ ਸੀਮਨ ਤੁਸੀਂ ਕਿਹੜੀ ਕੰਪਨੀ ਦਾ ਯੂਜ਼ ਕਰਦੇ ਹੋ?
ਅਸੀਂ ਜ਼ਿਆਦਾ ਪੀਡੀਐਫ ਦਾ ਵੀ ਕਰਦੇ ਹਾਂ ਤੇ ਏਬੀਐਸ ਦਾ ਵੀ ਕਰਦੇ ਹਾਂ।
ਅੱਛਾ ਜੀ, ਬਾਈ ਕਹਿੰਦਾ ਵੀ ਪੀਡੀਐਫ ਤੇ A B S ਦਾ ਆਪਾਂ ਸੀਮਨ ਯੂਜ਼ ਕਰਦੇ ਹਾਂ। ਤੇ ਇਹ ਗਾਂ ਦੀ ਤੁਹਾਡੇ ਹਿਸਾਬ ਨਾਲ ਵੀ ਤੁਹਾਡੇ ਜਿੰਨਾ ਤੁਸੀਂ ਬਰੀਡ ਤੇ ਕੰਮ ਕੀਤਾ, ਕਿੰਨਵੀਂ ਪੀੜ੍ਹੀ ਹੈ ਜੀ, ਕਿਹੜੀ ਪੀੜ੍ਹੀ ਆ ਗਈ ਇਹ?
ਇਹ ਚੌਦ੍ਹਵੀਂ ਜਨਰੇਸ਼ਨ ਹੈ ਜੀ ਫਾਰਮ ਦੀ, ਚੌਦ੍ਹਵੀਂ ਚੌਦ੍ਹਵੀਂ।
ਪੰਜਵੀਂ, ਚੌਦਵੀਂ, ਚੌਦਵੀਂ ਜਨਰੇਸ਼ਨ ਆ। ਬਾਈ ਕਹਿੰਦੇ ਬਾਈ ਦਾ ਬਹੁਤ ਪੁਰਾਣਾ ਕੰਮ ਹੈ ਤੇ ਲਗਭਗ ਸਾਰਾ ਪੰਜਾਬ, ਸਾਰਾ ਇੰਡੀਆ ਬਾਈ ਨੂੰ ਜਾਣਦਾ। ਇਹ ਗਾਂ ਤੁਸੀਂ ਲਾ ਲਓ ਲਗਭਗ ਚੌਦਵੀਂ ਜਨਰੇਸ਼ਨ ਦੀ ਹੈ ਤੇ ਬਿਆਸੀ ਕਿਲੋ ਦੁੱਧ ਕੱਢਿਆ। ਬਾਈ ਨੂੰ ਪਹਿਲੀ ਗੱਲ ਤਾਂ ਬਹੁਤ ਬਹੁਤ ਮੁਬਾਰਕਾਂ। ਤੇ ਜਿਹੜੇ ਨਵੇਂ ਆਪਣੇ ਯੂਥ, ਅੱਜ ਕੱਲ੍ਹ ਡੇਅਰੀ ਫਾਰਮ ਦੇ ਵਿੱਚ ਕਾਫੀ ਚੀਜ਼ਾਂ ਆਪਾਂ ਨਵੀਆਂ ਲੈ ਕੇ ਆਉਣੇ ਆ ਜੀ, ਤੇ ਬਾਕੀ ਭਰਾ ਨਵੇਂ ਡੇਅਰੀ ਫਾਰਮ ਖੋਲ ਰਹੇ ਨੇ, ਉਹ ਭਰਾਵਾਂ ਨੂੰ ਤੁਸੀਂ ਕੀ ਸੁਝਾਅ ਦੇਣਾ ਚਾਹੋਗੇ ਆਪਣੇ ਵੱਲੋਂ? ਵੱਧ ਤੋਂ ਵੱਧ ਕੀ ਸੁਝਾਅ ਦੇਵੋਗੇ ਜਿਹੜੇ ਨਵੇਂ ਮੁੰਡੇ ਡੇਅਰੀ ਦੇ ਵਿੱਚ ਆ ਰਹੇ ਨੇ, ਗਾਵਾਂ ਲੈ ਰਹੇ ਨੇ?
ਦੇਖੋ ਦੇਖੋ ਬਾਹਰ ਜਾਣ ਦੀ ਬਜਾਏ ਜੇ ਡੇਅਰੀ ਦੇ ਵਿੱਚ ਆਉਂਦੇ ਨੇ ਨੌਜਵਾਨ ਤੇ ਉਹ ਵਧੀਆ ਇੱਕ ਰੁਜ਼ਗਾਰ ਦਾ ਜ਼ਰੀਆ ਹੈਗਾ, ਆਪਦਾ ਵਧੀਆ ਜੀਵਨ ਬਸਰ ਕਰ ਸਕਦੇ ਆ।
ਹਾਂਜੀ ਹਾਂਜੀ, ਓਕੇ ਓਕੇ ਜੀ। ਅੱਛਾ ਅੱਛਾ ਜੀ।
ਐਗਰੀਕਲਚਰ ਦੇ ਇੱਕ ਪਾਰਟ ਹੀ ਹੈ ਡੇਅਰੀ।
ਅੱਛਾ ਅੱਛਾ ਜੀ। ਐਗਰੀਕਲਚਰ ਦੇ ਨਾਲ ਨਾਲ ਡੇਅਰੀ ਦਾ ਮਤਲਬ ਧੰਦਾ ਬਹੁਤ ਵਧੀਆ ਪ੍ਰੋਫਿਟ ਵੀ ਦੇ ਦਿੰਦਾ ਹਨਾ ਜੀ?
ਹਾਂ ਬਿਲ ਬਿਲਕੁਲ ਬਿਲਕੁਲ ਜੀ।
ਓਕੇ ਓਕੇ। ਬਾਈ ਕਹਿੰਦਾ ਵੀ ਡੇਅਰੀ ਦੇ ਨਾਲ, ਐਗਰੀਕਲਚਰ ਨਾਲ ਨਾਲ ਤੁਸੀਂ ਡੇਅਰੀ ਵੀ ਕਰ ਸਕਦੇ ਹੋ।
ਹਾਂਜੀ।
ਤੇ ਆ- ਆਪਾਂ ਸੀਮਨ ਤੁਸੀਂ ਆਪ ਲੈਂਦੇ ਹੋ ਕਿ ਡਿਸਟ੍ਰੀਬਿਊਟਰ ਤੋਂ ਕਿੱਦਾਂ ਮੈਨੇਜ ਕਰਦੇ ਹੋ ਉਸ ਚੀਜ਼ ਨੂੰ?
ਨਹੀਂ, ਦੇਖੋ ਜੀ, ਜੇ ਏ ਬੀ ਐਸ ਦਾ ਸਿੱਧਾ ਕੰਪਨੀ ਨਾਲ ਹੀ ਆਉਂਦਾ, ਪੀਡੀਐਫ ਦਾ ਪੀਡੀਐਫ ਆਫਿਸ ਤੋਂ ਮਿਲਦਾ ਜੀ।
ਅੱਛਾ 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 ਜੀ, ਹਾਂਜੀ ਹਾਂਜੀ। ਪੀਡੀਐਫ ਦਾ ਬਾਈ ਕਹਿੰਦਾ ਆਫਿਸ ਚੋਂ ਮਿਲ ਜਾਂਦਾ, ਏਬੀਐਸ ਦਾ ਸਿੱਧਾ ਕੰਪਨੀ ਥਰੂ ਲਾਉਣੇ ਹੋ। ਤੇ ਜਿੱਦਾਂ ਹੁਣ ਨਵਾਂ ਬੰਦਾ ਕੋਈ ਡੇਅਰੀ ਫਾਰਮ ਖੋਲ੍ਹਣਾ ਚਾਹੁੰਦਾ ਜੀ, ਉਹਨੂੰ ਕਿੰਨੇ ਕੁ ਪਰਸੈਂਟ ਪਿਓਰ ਐਚਐਫ ਲੈਣੀ ਚਾਹੀਦੀ ਆ?
ਦੇਖੋ, ਕ੍ਰਾਸ ਦਾ ਤਾਂ ਫਾਇਦਾ ਕੋਈ ਨਹੀਂ ਹੈਗਾ। ਜੇ ਹੁਣ ਪੰਜਾਬ 'ਚੋਂ ਲੈਣੀ ਹੈ, ਪੰਜਾਬ 'ਚ ਤਾਂ ਸੀਮਨ ਹੀ ਇੰਨੇ ਸਾਲਾਂ ਦਾ ਲੱਗਦਾ, ਕੋਈ ਪੰਜ ਦਸ ਪਰਸੈਂਟ ਭਾਵੇਂ ਕਿਤੇ ਮਿਕਸਿੰਗ ਹੋਵੇ, ਨਹੀਂ ਤਾਂ ਐਚ ਐਫ ਪਿਓਰ ਹੀ ਆ।
ਅੱਛਾ ਜੀ। ਅੱਛਾ ਅੱਛਾ ਜੀ।
ਓਕੇ ਓਕੇ ਤੇ ਤੁਸੀਂ ਬਾਈ ਨਾਲ ਗੱਲਾਂ ਕੀਤੀਆਂ ਤੇ ਬਾਈ ਦੀ ਗਾਂ ਆਪਾਂ ਸ਼ਾਰਟ ਹੈਗਾ ਤਾਂ ਗਾਂ ਬੈਠੀ ਆ ਇਸ ਟਾਈਮ ਰੈਸਟ ਕਰ ਰਹੀ ਆ ਤੇ ਬਿਆਸੀ ਕਿਲੋ ਦੁੱਧ ਜਿਹੜਾ ਗਾਂ ਨੇ ਦਿੱਤਾ ਤੇ ਪਹਿਲਾ ਇਨਾਮ ਗਾਂ ਨੇ ਜਿੱਤਿਆ। ਬਾਈ, ਪਹਿਲੇ ਇਨਾਮ ਨੂੰ ਟਰੈਕਟਰ ਆ ਨਾ ਜੀ?
ਹਾਂਜੀ।
ਓਕੇ, ਤੇ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਗਾਂ ਜਿਹੜੀ ਤੁਸੀਂ ਬੈਠੀ ਆ, ਆਪਾਂ ਸ਼ਾਟ ਲਾਵਾਂਗੇ ਤੇ ਗਾਂ ਟਰੈਕਟਰ ਦੀ ਜੇਤੂ ਹੈ।
ਆਓ ਜੀ।
ਤੇ ਬਹੁਤ ਸੋਹਣੀ ਵੱਡੀ ਬਾਡੀ ਦੀ ਗਾਂ ਗੀ, ਬਹੁਤ ਜ਼ਿਆਦਾ ਚੰਗੀ ਗਾਂ ਹੈ। ਤੇ ਬਾਕੀ ਭਰਾਵੋ, ਇਦਾਂ ਦੀਆਂ ਗਾਵਾਂ ਆਪਾਂ ਘਰੇ ਪੈਦਾ ਕਰ ਸਕਦੇ ਹਾਂ, ਜਿੱਦਾਂ ਬਾਈ ਨੇ ਦੱਸਿਆ ਵੀ ਸਿਮਨ ਲਾ ਕੇ ਤੁਸੀਂ ਸਾਰੀ ਸਿਮਨ ਦੀ ਖੇੜਾ ਉਹ ਸਿਮਨ ਲਾ ਕੇ ਆਪਾਂ ਗਾਵਾਂ ਘਰੇ ਤਿਆਰ ਕਰ ਸਕਦੇ ਹਾਂ।
ਕਿਹੜਾ ਏਰੀਆ ਆਪਣਾ? ਆਜੋ, ਬਹਿ ਜਾਓ।
ਤੇ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।
ਠੀਕ ਹੈ, ਨਹੀਂ ਕਰੋ।